ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਹੈ। ਕਹਿੰਦੇ ਸਿੱਖਿਆ ਇੱਕ ਛੋਟੇ ਬੱਚੇ ਤੋਂ ਵੀ ਮਿਲ ਸਕਦੀ ਹੈ ਤੇ ਵੱਡੇ ਤੋਂ ਵੱਡੇ ਇਨਸਾਨ ਤੋਂ ਵੀ ਨਹੀਂ ਸਿੱਖਿਆ ਮਿਲਦੀ। ਜਿਹਨੇ ਸਿੱਖਣਾ ਉਹ ਛੋਟੇ ਜਿਹੇ ਬੱਚੇ ਤੋਂ ਵੀ ਸਿੱਖ ਸਕਦਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਹ ਵੇਖੋ, ਇੱਕ ਉਹ ਦੋ ਪੱਥਰ ਪਏ ਆ। ਦੇਖੋ, ਆਹ ਵੇਖੋ ਕਿੱਡੇ ਕਿੱਡੇ ਬੱਚੇ ਉਹਦੇ ਕੋਲ ਦੀ ਟੱਪੇ ਆ, ਸਕੂਟਰੀ ਵਾਲੇ ਟੱਪੇ ਆ, ਆਟੋ ਟੱਪੀ ਜਾਂਦੇ ਆ ਕੋਲ ਦੀ, ਗੱਡੀਆਂ ਟੱਪੀ ਜਾਂਦੀਆਂ ਨੇ। ਤੇ ਧਿਆਨ ਰੱਖਿਓ ਵੀਡੀਓ ਦੇ ਵਿੱਚ। ਦੇਖੋ, ਆਹ ਆਟੋ ਵੀ ਟੱਪ ਗਿਆ ਇਹਦੇ ਕੋਲ ਦੀ, ਜਮਾਂ ਪੱਥਰ ਦੇ ਪਾਸੇ ਸਾਈਡ ਤੇ। ਭੈਣ ਜੀ ਵੀ ਟੱਪ ਗਏ ਨੇ ਪੱਥਰ ਦੇ ਕੋਲ ਦੀ, ਪਰ ਕਿਸੇ ਨੇ ਇਹਨੂੰ ਛੇੜਨ ਦੀ ਜਾਂ ਚੱਕ ਕੇ ਸਾਈਡ ਤੇ ਕਰਨ ਦੀ ਹਿੰਮਤ ਨਹੀਂ ਕੀਤੀ। ਵਿਚਾਲੇ ਪਿਆ ਰਸਤੇ ਦੇ। ਆ ਦੋ ਬੱਚੇ ਜਾ ਰਹੇ ਨੇ, ਛੋਟੇ ਛੋਟੇ ਬੱਚੇ, ਮਾਸੂਮ ਬੱਚੇ ਨੇ, ਤੇ ਸਿੱਖਿਆ ਦੇਖੋ ਕਿੱਡੀ ਸੋਹਣੀ ਮਿਲੂਗੀ ਇਹਨੂੰ। ਦੇਖੋ, ਗੁੜੀਆ ਪਿੱਛੇ ਮੁੜ ਆਈ, ਉਹਨੂੰ ਦੇਖ ਕੇ ਉਹਦਾ ਭਰਾ ਛੋਟਾ ਜਿਹਾ ਉਹ ਵੀ ਪਿੱਛੇ ਮੁੜਿਆ। ਦੇਖੋ, ਨਿੱਕੇ ਨਿੱਕੇ ਹੱਥਾਂ ਨਾਲ ਉਹ ਪੱਥਰ ਨੂੰ ਰੇੜ੍ਹਨ ਲੱਗ ਗਈ। ਉਹਦੀ ਮਾਂ ਨੂੰ ਪਤਾ ਲੱਗਿਆ, ਉਹ ਵੀ ਵਾਪਸ ਮੁੜ ਆਈ। ਆਹ ਦੇਖ ਲਓ ਭਾਈ ਸਾਹਿਬ ਕਿੱਡੇ ਸਿਆਣੇ ਆ, ਸਕੂਟਰੀ ਤੇ ਮੋਟਰਸਾਈਕਲ ਵਾਲੇ ਕੋਲ ਦੀ ਟੱਪੀ ਜਾਂਦੇ। ਬੱਚੀਆਂ ਨੇ ਰੋੜ੍ਹ ਰੋੜ੍ਹ ਕੇ ਉਹ ਬੱਚਿਆਂ ਨੇ ਦੇਖੋ ਸਾਈਡ ਤੇ ਕਰਤਾ ਪੱਥਰ। ਉਹ ਭਾਰੀ ਸੀਗਾ ਤੇ ਬੱਚੇ ਤੋਂ ਹਿੱਲਿਆ ਨਹੀਂ, ਤਾਂ ਮਾਤਾ ਆ ਗਈ ਕੋਲੇ ਤੇ ਮਾਤਾ ਦਾ ਸਹਿਯੋਗ ਲੱਗੂਗਾ ਨਾਲ। ਦੇਖੀ ਚੱਲਿਓ ਮੇਰੇ ਬੱਚੇ, ਕਿੰਨੇ ਪਿਆਰੇ ਬੱਚੇ ਨੇ। ਮਾਂ ਨੂੰ ਕਿੰਨਾ ਜ਼ਿਆਦੇ ਫਖਰ ਮਹਿਸੂਸ ਹੋਇਆ ਵੀ ਕਿੱਡਾ ਚੰਗਾ ਕੰਮ ਨਿੱਕੀ ਉਮਰ ਦੇ ਵਿੱਚ ਕੀਤਾ। 21 ਤੋਪਾਂ ਦੀ ਸਲਾਮੀ ਹੈ ਬੱਚੀ ਨੂੰ, ਜਿਹੜੀ ਨੇ ਇੰਨਾ ਕੰਮ ਦੀ ਸ਼ੁਰੂਆਤ ਕੀਤੀ। ਦੇਖੋ ਕਿੱਡਾ ਭਾਰੀ ਪੱਥਰ ਆ, ਮਾਤਾ ਜੀ ਨੇ ਵੀ ਨਾਲ ਉਹਨਾਂ ਦੀ ਨੇ ਸਹਿਯੋਗ ਲਾ ਕੇ ਤੇ ਉਹਨੂੰ ਪੱਥਰ ਨੂੰ ਸਾਈਡ ਤੇ ਕਰਨਾ ਸ਼ੁਰੂ ਕੀਤਾ। ਤੇ ਆਹ ਭਲੇ ਮਾਨਸ ਲੋਕ ਦੇਖੋ, ਦੇਖ ਦੇਖ ਟੱਪੀ ਜਾਂਦੇ ਨੇ, ਪਰ ਕਿਸੇ ਨੇ ਮਾਈ ਦੇ ਲਾਲ ਨੇ ਹੱਥ ਨਹੀਂ ਲਾਇਆ। ਪਰ ਸਲੂਟ ਆ ਯਾਰ ਉਹ ਬੱਚੀ ਨੂੰ ਜੀ ਤੇ ਉਹ ਬੱਚੇ ਨੂੰ ਤੇ ਉਹਦੀ ਮਾਂ ਨੂੰ, ਜਿਨ੍ਹਾਂ ਨੇ ਰਲ ਕੇ ਇਹ ਚੀਜ਼ਾਂ ਨੂੰ ਪਾਸੇ ਕੀਤਾ। ਪਰ ਭੱਦਰ ਪੁਰਸ਼ ਕੋਲ ਦੀ ਟੱਪੀ ਗਏ ਨੇ। ਲਓ, ਪਾਸੇ ਕਰਕੇ ਆਓ ਗਏ ਮਾਂ ਪੁੱਤ ਤੇ ਧੀ। ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ।